ਇੱਕ ਮਿੰਟ। ਬਰਾਬਰ ਹੋਵੋ, ਇੱਕ ਨਾ ਉੱਪਰ, ਉੱਪਰ ਜਾਓ ਕੋਲੇ ਤੇ। ਇਹਨੇ ਧੱਕਾ ਮਾਰਨਾ, ਇੱਟਾਂ ਉੱਟਾਂ ਪੱਟ ਦੇਣੀਆਂ ਮੁੜ ਕੇ ਹੀ। ਇੱਕ ਪੌੜੀ ਲਾ ਕੇ ਇੱਧਰ ਖੜ ਜੂਗਾ, ਇੱਕ ਇੱਧਰ ਖੜ ਜੂਗਾ।
ਬਚ ਕੇ ਚੰਗਾ।
ਇੱਧਰ ਵੀ ਚੜ੍ਹਨਾ ਪੈਣਾ ਪੌੜੀ ਲਾ ਕੇ।
ਬਾਪੂ, ਪੌੜੀ ਲਈ ਚੱਕ ਕੇ ਉਹਦੇ ਪਈ।
ਆਹ ਬਸ ਆ ਫ੍ਰੀ ਕਰ ਦਿੰਦਾ, ਤੂੰ ਆਹ ਚੱਕ ਲੈ ਭਾਵੇਂ। ਆਹ ਛੋਟੀ ਪੌੜੀ ਚੱਕ।
ਨਹੀਂ, ਉਹ ਤਾਂ ਉਹ ਹੋ ਗਿਆ ਕੋਲੇ ਤੇ, ਤਾਂ ਹੋ ਗਿਆ 15।
ਠੀਕ ਆ।
ਬਾਹਰ ਲਾ ਲਾ ਤੇ ਇੱਧਰ ਹੀ ਲਾ ਲਾ ਗੇਲੀ ਪੌੜੀ। ਹੈਗੀ ਆ, ਜਾ ਗੇਲੀ ਮੁੜਿਆ। ਮੁੜਿਆ, ਮੁੜਿਆ, ਹੈਗੀ ਆ ਪੌੜੀ।
ਉਧਰ ਉਹਨੂੰ ਵੀ ਪੌੜੀ ਤੱਕ ਤਾਂ ਚੜ੍ਹਾ ਬੰਦੇ ਨੂੰ।
ਯਾਰ, ਕਿੱਧਰ ਗਿਆ ਆਪਣਾ ਬੰਦਾ, ਕਿੱਧਰ ਗਿਆ ਛੋਟੂ? ਓ ਛੋਟੂ, ਇੱਧਰ ਪੌੜੀ ਲਾ ਲਾ। ਛੋਟੂ, ਛੋਟੂ, ਇੱਧਰ ਪੌੜੀ ਲਾ ਲਾ। ਬਸ ਰੱਖਿਆ ਗਿਆ, ਰੱਖਿਆ ਗਿਆ ਉਹਦੇ। ਰੱਖਿਆ ਜਾਣਾ, ਉਹ ਨਹੀਂ ਰੱਖ ਦੇਣਾ ਇਕੱਲੇ ਨੇ ਬਸ ਯਾਰ। ਚੱਲ ਇੱਧਰ ਖਿੱਚ ਲਾ।
ਬਚ ਕੇ, ਬਚ ਕੇ, ਇੱਟ ਆ ਗਈ, ਇੱਟ।
ਪੌੜੀ ਲਾ ਲਓ ਯਾਰ ਫਿਰ। ਟਰੈਕਟਰ ਤਾਂ ਠੀਕ ਆ ਜਮਾ। ਗਗਨੇ ਮਾੜੀ ਦੇ ਢਿੱਲ ਹੁਣ।
ਨਹੀਂ, ਇੱਧਰ ਵੀ ਖੜ੍ਹਵੇਂ ਲੋਟ ਰੱਖਣਾ ਤੇ ਪੈਵੇਂ ਲੋਟ ਹੀ ਰੱਖਣਾ?
ਪੌੜੀ ਤਾਂ ਲਾ ਨਾ।
ਪੌੜੀ ਲਾ ਕੇ ਚੜ੍ਹੋ ਜਾਂ ਕਹਿਣਾ।
ਪੌੜੀ ਲਾ ਯਾਰ ਛੋਟੂ, ਛੱਡ ਦੇ ਇੱਧਰ, ਪੌੜੀ ਲਾ ਲਾ। ਗੇਲੀ ਨਹੀਂ ਡਿੱਗਦਾ ਗਾਡਰ, ਟੈਨਸ਼ਨ ਨਾ ਲਿਆ ਕਰ। ਗੇਲੀ ਡਰਦਾ ਵੀ ਕਿਤੇ ਉੱਤੇ ਨਾ ਡਿੱਗ ਪਏ ਗੇਲੀ। ਐ ਨਾ ਡਰਦਾ ਵੀ ਉੱਤੇ ਨਾ ਡਿੱਗ ਪਏ। ਓਏ ਨਹੀਂ ਡਿੱਗਦਾ, ਤਾਰ ਪਤਾ ਕਿੰਨੀ ਨਰੋਈ ਆ। ਛੋਟੂ ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ ਛੋਟੂ ਉੱਤੇ ਕਰ, ਰੱਸੀ ਛੱਡ ਦੇ ਬਸ। ਇੱਟ ਕਹਿੰਦਾ ਸੀ ਉਹ।
ਨਹੀਂ, ਮੈਂ ਤੁਹਾਨੂੰ ਕਿਹਾ ਸੀਗਾ, ਜਦੋਂ ਤਾਰ ਬੰਨ੍ਹੀ ਆ ਨਾ, ਇਹਨੂੰ ਖੜ੍ਹਵੇਂ ਲੋਟ ਹੀ ਲੈ ਕੇ ਜਾਣਾ ਸੀ ਤੁਸੀਂ।
ਚੱਲ ਕੋਈ ਹੁਣ ਕੀ ਹੁੰਦਾ। ਏ ਨਹੀਂ ਨਹੀਂ, ਉਹ ਤਾਰ ਤੇ ਖਿਸਕ ਗਈ, ਤਾਰ ਖਿਸਕ ਗਈ। ਹੁਣ ਹੋ ਜੂ ਖੜ੍ਹਵੇਂ ਲੋਟ ਦਾ ਕੋਈ ਨਾ, ਹੁਣ ਕੀ ਹੁੰਦਾ।
ਕਰਨਾ ਥੱਲੇ ਰੱਖ ਕੇ ਐਂ ਚੁੱਕਿਆ ਜਾਣਾ ਤਾਂ ਨੂੰ ਵੀ, ਉਹ ਢਿੱਲੀ ਕਰਕੇ ਘੁਮਾ ਕੇ।
ਉਹਦਾ ਜਿਵੇਂ ਮਰਜ਼ੀ ਕਰ ਲਾ ਹੁਣ।
ਹੁਣ ਤਾਂ ਇਕੱਲੇ ਨੇ ਘੁਮਾ ਦੇਣਾ ਮਿਸਤਰੀ ਨੇ।
ਇੱਧਰ ਦੀ ਚੜ੍ਹਿਆ ਨਹੀਂ ਜਾਂਦਾ ਯਾਰ, ਇੱਧਰ ਦੀ ਚੜ੍ਹ ਜਾਣਾ। ਓ ਛੋਟੂ, ਇੱਟ ਉੱਟ ਤਾਂ ਫੇਰ ਦਿੱਤੀ ਉਹ, ਇੱਟ ਦੀ ਨਾ ਬਾਹਲੀ ਟੈਨਸ਼ਨ ਲੈ ਯਾਰ। ਚੱਲ।
ਇਹ ਮਿਸਤਰੀ ਆ ਛੋਟੂ, ਆਏਂ ਨਹੀਂ, ਪੱਕਾ ਕੰਮ ਕਰਦਾ ਉਹ। ਚੱਲ ਬਈ।
ਤਾਂ ਹੋ, ਕੋਲੇ ਦੇ ਨਾ ਹੋ, ਤਾਂ ਹੋ, ਤਾਂ ਦੂਜੀ ਕੰਧ ਤੇ ਹੋ ਜਾ ਪਹਿਲੀ ਤੇ। ਉਧਰੋਂ ਧੱਕਾ ਵੱਜਿਆ ਤੇ ਲਾਉਂਦੇ ਆ ਨਾ ਨਾਲ ਹੀ ਤੂੰ।
ਤਾਂਹ ਨੂੰ ਚੱਕ ਕੇ ਨਾ ਵੀਰੇ ਫੇਰ ਰੱਖਾਂਗੇ। ਖੜਮੇ ਲੋਟ ਆ ਜਾਊਗਾ।
ਤੂੰ ਹੀ ਘੁਮਾਉਣਾ ਵੀਰੇ, ਘੁਮਾ ਲਿਓ।
ਮਾੜਾ ਜਿਹਾ ਤਾਂਹ ਨੂੰ ਤਾਂ ਚੱਕ
ਚੱਲ ਬਈ।
ਛੋਟੂ, ਪੈਰ ਪਰੇ ਰੱਖੀਂ ਆਪਦਾ ਮਤਲਬ।
ਵਿਚਾਲੇ ਕਰ ਦਿਓ, ਇਹ ਥੰਮਾਂ ਦੇ ਜਮਾਂ ਵਿਚਾਲੇ ਹੋਵੇ ਤੁਹਾਡਾ।
ਚੱਲ ਬਈ। ਚੱਲ ਗਗਨੇ, ਬਸ ਬਾਹਲਾ ਨਾ ਚੱਕ ਓਏ।
ਆ ਰਿਹਾ, ਆ ਰਿਹਾ, ਹੁਣ ਥੱਲੇ ਨੂੰ।
ਨਾਲ ਘਾਹ ਨਹੀਂ ਛੋਟੂ।
ਖਿੱਚ ਕੇ ਰੱਖ ਇੱਧਰ ਨੂੰ।
ਵਿਚਾਲੇ ਕਰ ਲੈ ਛੋਟੂ, ਜਮਾਂ ਕੌਲੇ ਦੇ ਜਮਾਂ ਵਿਚਾਲੇ।
ਚੱਲ ਆਉਣ ਦੇ, ਆਉਣ ਦੇ ਵੀਰੇ।
ਆਪਦੇ ਵੱਲ ਨੂੰ ਕਰ ਵਿਚਾਲੇ, ਇੱਧਰ ਨੂੰ ਆ ਗਿਆ ਤਾਂ।
ਹੋਰ ਕਰ, ਹੋਰ ਪੈਰਾਂ
ਖਿੱਚ ਲੈ, ਖਿੱਚ ਲੈ, ਆਪਦੇ ਲਈ ਉਹ ਇੱਧਰ ਨੂੰ।
ਐ ਨੂੰ ਖਿੱਚ ਇਹਨਾਂ ਨੂੰ, ਕਰ ਖਿੱਚ, ਖਿੱਚ।
ਚੱਲ, ਦੇ ਢਿੱਲ ਹੁਣ।
ਛੋਟੂ, ਤੇਰਾ ਘੱਟ ਆ ਜਾਂਦੀ ਆ, ਖਿੱਚ ਪਰੇ ਨੂੰ ਹੋਰ।
ਹੋ ਜਾਣਾ, ਹੋ ਜਾਣਾ, ਹੋ ਜਾਣਾ, ਹੋ ਜਾਣਾ, ਤੇ ਜਾਣ ਦੇ ਨੇੜੇ। ਹੁਣ ਖਿੱਚ ਛੋਟੂ, ਹੁਣ ਖਿੱਚ।
ਖਿੱਚ, ਖਿੱਚ ਲੈ ਹੋਰ, ਬਾਬਾ ਖਿੱਚ।
ਚੱਲ ਖਿੱਚ, ਖਿੱਚ।
ਇਹ ਤਾਂ ਉਰੇ ਹੀ ਆ ਗਿਆ। ਹੋਰ।
ਯਾਰ ਤੂੰ ਪੈਰ ਪਰਾਂ ਚੱਕ ਕੇ ਉਰਾਂ ਨੂੰ ਖਿੱਚ।
ਰੱਸੇ ਨਾਲ ਖਿੱਚ ਲੈ, ਰੱਸਾ ਫੜ ਲਾ।
ਰੱਸੇ ਨਾਲ ਖਿੱਚ ਲੈ।
ਹੋਰ ਫਿਰ ਮਾੜਾ।
ਚੱਲ।
4 ਇੰਚੀ ਹੋਰ।
ਰੱਖ ਦੇ ਗਗਨੇ, ਰੱਖ ਦੇ ਬਾ ਫੇਰ ਯਾਰ, ਮਾੜਾ ਮੋਟਾ ਊਂ ਵੀ ਹਿੱਲ ਜੂ। ਇਹਨਾਂ ਨੇ ਮਾੜਾ ਮੋਟਾ ਸਬਲਾ ਸਬਲਾ ਨਾ ਹੋ ਜੂ।
ਉਹ ਤਾਂ ਮਗਰ ਨੂੰ ਜਾਣਾ ਉਹਨੇ, ਸਿੱਧਾ ਕਰਨਗੇ ਆਪੇ।
ਚੱਲ। ਕਰ ਦੇ ਡਾਊਨ ਗਗਨੇ।
ਨਹੀਂ ਨਹੀਂ।
ਹਾਂ ਬਾ ਠੀਕ ਆ।
ਇੱਥੋਂ ਮਾੜਾ ਜਿਹਾ ਹੁੰਦਾ ਇੱਧਰ ਨੂੰ।
ਗਾਡਰ ਦੇ ਨਾ ਇਉਂ ਕਰੀ ਇੱਧਰ।
ਆ ਤੂੰ ਚੱਕ ਤਾਂ ਸਹੀ, ਤੂੰ ਆਪ।
ਠੀਕ ਆ।
ਪੈਣਾ, ਉਹਨਾਂ ਨੇ ਨੀ ਚੱਕਣਾ।